ਇੱਕ ਵਾਰੀ ਇੱਕ ਮਹਾਤਮਾ ਤੇ ਉਹਦਾ ਚੇਲਾ ਆਪਣੇ ਆਸ਼ਰਮ ਤੋਂ ਕਿਸੇ ਦੂਸਰੇ ਆਸ਼ਰਮ ਜਾ ਰਹੇ ਸਨ। ਜਾਂਦੇ ਜਾਂਦੇ ਉਹਨਾਂ ਨੂੰ ਕਾਫੀ ਦੇਰ ਹੋ ਗਈ ਤੇ ਉਹ ਰਸਤਾ ਭਟਕ ਗਏ ਤੇ ਮੀਂਹ ਹਨੇਰੀ ਚਾਲੂ ਹੋ ਗਿਆ ਤੇ ਮੀਂਹ ਤੇ ਹਨੇਰੀ ਇੰਨਾ ਤੇਜ਼ ਸੀ ਕਿ ਅੱਗੇ ਜਾਣਾ ਬਹੁਤ ਮੁਸ਼ਕਲ ਸੀ। ਉਹਨਾਂ ਨੇ ਬਹੁਤ ਇੰਤਜ਼ਾਰ ਕੀਤਾ ਕਿ ਮੌਸਮ ਸਾਫ਼ ਹੋ ਜਾਵੇ ਤੇ ਅੱਗੇ ਚਲੇ ਜਾਂਦੇ ਹਾਂ, ਪਰ ਇਸ ਤਰ੍ਹਾਂ ਨਹੀਂ ਹੋਇਆ ਤੇ ਚੇਲੇ ਨੇ ਮਹਾਤਮਾ ਨੂੰ ਕਿਹਾ, ਗੁਰੂ ਜੀ, ਮੈਨੂੰ ਲੱਗਦਾ ਹੈ ਅੱਜ ਦੀ ਰਾਤ ਸਾਨੂੰ ਇੱਥੇ ਹੀ ਕੱਟਣੀ ਪਵੇਗੀ, ਕਿਉਂਕਿ ਅੱਗੇ ਜਾਣਾ ਤਾਂ ਅਸੰਭਵ ਹੈ। ਤਾਂ ਮਹਾਤਮਾ ਨੇ ਚੇਲੇ ਨੂੰ ਕਿਹਾ, ਚਲੋ ਦੇਖੋ ਜੇ ਕੋਈ ਆਸਰਾ ਮਿਲਦਾ ਹੈ ਤਾਂ ਕਿਸੇ ਦੇ ਘਰ ਹੀ ਰਾਤ ਰੁਕ ਜਾਂਦੇ ਹਾਂ। ਚੇਲੇ ਨੇ ਅੱਗੇ ਜਾ ਕੇ ਘਰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਇੱਕ ਛੋਟਾ ਜਿਹਾ ਘਰ ਦੇਖਿਆ ਤੇ ਸੋਚਿਆ ਕਿ ਸ਼ਾਇਦ ਇੱਥੇ ਕੋਈ ਆਸਰਾ ਮਿਲ ਜਾਵੇ। ਉਹ ਚੇਲਾ ਘਰ ਦੇ ਅੰਦਰ ਚਲਾ ਗਿਆ ਤੇ ਸਾਰੀ ਗੱਲਬਾਤ ਅੰਦਰ ਦੇ ਇੱਕ ਆਦਮੀ ਨਾਲ ਕੀਤੀ, ਬੇਨਤੀ ਕੀਤੀ ਕਿ ਸਾਨੂੰ ਅੱਜ ਦੀ ਰਾਤ ਇੱਥੇ ਰੁਕਣ ਦਿੱਤਾ ਜਾਵੇ, ਅਸੀਂ ਸਵੇਰੇ ਨਿਕਲ ਜਾਵਾਂਗੇ। ਤੇ ਘਰ ਵਿਚਲੇ ਉਸ ਆਦਮੀ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਆਵਾਜ਼ ਲਗਾਓ ਆਪਣੇ ਮਹਾਤਮਾ ਜੀ ਨੂੰ ਵੀ, ਉਹ ਵੀ ਆ ਜਾਣ। ਤੇ ਚੇਲਾ ਗਿਆ ਤੇ ਮਹਾਤਮਾ ਨੂੰ ਵੀ ਨਾਲ ਘਰ ਲੈ ਕੇ ਆ ਗਿਆ। ਉਸ ਘਰ ਵਿੱਚ ਇੱਕ ਆਦਮੀ ਤੇ ਉਸ ਦੀ ਪਤਨੀ ਹੀ ਰਹਿੰਦੇ ਸਨ। ਉਹ ਬਹੁਤ ਹਸਮੁਖ ਸੁਭਾਅ ਦੇ ਸਨ। ਉਹਨਾਂ ਨੇ ਮਹਾਤਮਾ ਤੇ ਉਸ ਚੇਲੇ ਦੀ ਬਹੁਤ ਆਓ ਭਗਤ ਕੀਤੀ ਤੇ ਭੋਜਨ ਪ੍ਰਸ਼ਾਦਾ ਛਕਾਇਆ ਤੇ ਉਹਨਾਂ ਕੋਲੋਂ ਗਿਆਨ ਦੀਆਂ ਕੁਝ ਗੱਲਾਂ ਵੀ ਸੁਣੀਆਂ। ਰਾਤ ਬੀਤ ਗਈ ਤੇ ਸਵੇਰੇ ਦਿਨ ਚੜ੍ਹਿਆ ਤੇ ਉਹ ਦੋਵੇਂ ਇਹਨਾਂ ਦੋਵਾਂ ਨੂੰ ਅੱਜ ਦੀ ਰਾਤ ਰੁਕਣ ਲਈ ਵੀ ਜਿੱਦ ਕਰਨ ਲੱਗੇ ਤੇ ਕਹਿਣ ਲੱਗੇ, ਕੋਈ ਗੱਲ ਨਹੀਂ, ਅੱਜ ਦੀ ਰਾਤ ਸਾਡੇ ਕੋਲ ਰੁਕੋ ਤੇ ਤੁਸੀਂ ਸਵੇਰੇ ਚਲੇ ਜਾਇਓ। ਮਹਾਤਮਾ ਨੇ ਬਥੇਰਾ ਕਿਹਾ, ਸਾਨੂੰ ਅੱਗੇ ਬਹੁਤ ਜ਼ਰੂਰੀ ਕੰਮ ਹੈ, ਪਰ ਉਹ ਜਦੋਂ ਜਿੱਦ ਹੀ ਕਰਨ ਲੱਗੇ ਤਾਂ ਇਹਨਾਂ ਨੇ ਅੱਜ ਦੀ ਰਾਤ ਇੱਥੇ ਹੀ ਰੁਕਣ ਦਾ ਫੈਸਲਾ ਕੀਤਾ। ਘਰ ਦਾ ਉਹ ਆਦਮੀ ਤੇ ਉਸ ਦੀ ਪਤਨੀ ਇਹਨਾਂ ਦੋਵਾਂ ਨੂੰ ਆਪਣਾ ਘਰ ਦਿਖਾਉਣ ਲੱਗੇ ਤੇ ਦਿਖਾਉਣ ਲੱਗੇ ਕਿ ਆਹ ਸਾਡੀ ਜ਼ਮੀਨ ਵੀ ਹੈ ਤੇ ਆਹ ਇੱਕ ਸਾਡੇ ਕੋਲ ਗਾਂ ਵੀ ਹੈ, ਇਹਦਾ ਦੁੱਧ ਵੇਚ ਕੇ ਅਸੀਂ ਗੁਜ਼ਾਰਾ ਕਰਦੇ ਹਾਂ। ਤੇ ਘਰ ਵਾਲਾ ਕਹਿਣ ਲੱਗਾ ਕਿ ਮੈਂ ਤਾਂ ਇੱਕ ਲੱਕੜੀ ਦਾ ਬਹੁਤ ਵਧੀਆ ਕਾਰੀਗਰ ਹਾਂ, ਪਰ ਮੈਨੂੰ ਕੋਈ ਜ਼ਿਆਦਾ ਲੋੜ ਨਹੀਂ ਹੈ ਕੰਮ ਕਰਨ ਦੀ, ਕਿਉਂ ਗਾਂ ਜੋ ਰੱਖੀ ਹੋਈ ਹੈ ਤੇ ਬਹੁਤ ਵਧੀਆ ਦੁੱਧ ਦਿੰਦੀ ਹੈ, ਬਸ ਸਵੇਰੇ ਸ਼ਾਮ ਇਸ ਦਾ ਦੁੱਧ ਵੇਚ ਕੇ ਆਪਣਾ ਚੱਲੀ ਜਾਂਦਾ ਹੈ। ਤੇ ਮਹਾਤਮਾ ਨੇ ਜ਼ਮੀਨ ਵੀ ਵੇਖੀ ਤੇ ਕਿਹਾ, ਇਸ ਜ਼ਮੀਨ ਤੇ ਕੋਈ ਖੇਤੀ ਤਾਂ ਹੈ ਨਹੀਂ, ਇਹ ਤਾਂ ਖਾਲੀ ਪਈ ਹੋਈ ਹੈ। ਮਹਾਤਮਾ ਦੀ ਇੰਨੀ ਗੱਲ ਸੁਣ ਕੇ ਉਹ ਆਦਮੀ ਕਹਿਣ ਲੱਗਾ, ਖੇਤੀ ਕੀ ਕਰਨੀ ਹੈ, ਸਾਡਾ ਚੱਲੀ ਜਾਂਦਾ ਹੈ, ਗਾਂ ਵਾਸਤੇ ਚਾਰੇ ਦੀ ਲੋੜ ਹੁੰਦੀ ਹੈ, ਬਸ ਓਨਾ ਕੁ ਬੀਜ ਛੱਡੀਦਾ ਹੈ, ਬਾਕੀ ਜ਼ਮੀਨ ਵਿਹਲੀ ਹੈ, ਬਸ ਚੱਲੀ ਜਾਂਦਾ ਹੈ।
ਇਸ ਤਰ੍ਹਾਂ ਘੁੰਮਦੇ ਘੁਮਾਉਂਦੇ ਰਾਤ ਹੋ ਗਈ ਤੇ ਫਿਰ ਉਸ ਪਤੀ ਪਤਨੀ ਨੇ ਇਹਨਾਂ ਦੋਵਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਤੇ ਕੁਝ ਗਿਆਨ ਦੀਆਂ ਗੱਲਾਂ ਸੁਣੀਆਂ। ਤੇ ਉਸ ਆਦਮੀ ਦੀ ਪਤਨੀ ਮਹਾਤਮਾ ਨੂੰ ਕਹਿਣ ਲੱਗੀ, ਗੁਰੂ ਜੀ, ਸਾਡੇ ਉੱਤੇ ਕਿਰਪਾ ਕਰਨੀ ਕਿ ਸਾਡਾ ਭਵਿੱਖ ਸੁਨਹਿਰੀ ਹੋਵੇ। ਤੇ ਮਹਾਤਮਾ ਜੀ ਕੁਝ ਨਹੀਂ ਬੋਲੇ ਤੇ ਕਹਿਣ ਲੱਗੇ, ਵਾਹਿਗੁਰੂ ਪ੍ਰਮਾਤਮਾ ਭਲੀ ਕਰੇਗਾ। ਤੇ ਕੁਝ ਸਮੇਂ ਬਾਅਦ ਉਹ ਸਾਰੇ ਵਿਸ਼ਰਾਮ ਕਰਨ ਲੱਗੇ। ਤੜਕਾ ਹੋਇਆ ਤਾਂ ਮਹਾਤਮਾ ਨੇ ਚੇਲੇ ਨੂੰ ਹੌਲੀ ਜਿਹੀ ਆਵਾਜ਼ ਮਾਰੀ ਤੇ ਕਿਹਾ, ਉੱਠ ਚੱਲੀਏ। ਚੇਲਾ ਉੱਠਿਆ ਤੇ ਮਹਾਤਮਾ ਨੇ ਫਿਰ ਕਿਹਾ, ਇੱਦਾਂ ਕਰ ਪੁੱਤਰਾ, ਆਹ ਗਾਂ ਖੋਲ੍ਹ ਲਾ, ਇਸ ਗਾਂ ਨੂੰ ਵੀ ਨਾਲ ਹੀ ਲੈ ਜਾਣਾ ਹੈ। ਚੇਲੇ ਨੇ ਕੋਈ ਗੱਲ ਨਹੀਂ ਕਹੀ ਤੇ ਚੁੱਪਚਾਪ ਗਾਂ ਖੋਲ੍ਹੀ ਤੇ ਹੌਲੀ ਜਿਹੇ ਉਸ ਘਰੋਂ ਬਾਹਰ ਨਿਕਲ ਗਏ। ਤਾਂ ਰਸਤੇ ਵਿੱਚ ਆਉਂਦੇ ਆਉਂਦੇ ਚੇਲੇ ਨੇ ਗੁਰੂ ਨੂੰ ਕਿਹਾ, ਗੁਰੂ ਜੀ, ਤੁਸੀਂ ਇਹ ਕੀ ਕੀਤਾ? ਇਹ ਕੋਈ ਚੰਗਾ ਕੰਮ ਨਹੀਂ ਹੈ। ਇਹ ਤੁਸੀਂ ਕਿਹੜੀ ਗੱਲੋਂ ਇਸ ਤਰ੍ਹਾਂ ਕੀਤੀ? ਉਹਨਾਂ ਨੇ ਸਾਡੀ ਇੰਨੀ ਸੇਵਾ ਕੀਤੀ ਤੇ ਤੁਸੀਂ ਕੋਈ ਫਲ ਦੇਣ ਦੀ ਬਜਾਏ ਉਹਨਾਂ ਦੀ ਗਾਂ ਹੀ ਖੋਲ੍ਹ ਲਿਆਏ। ਤੇ ਉਹ ਮਹਾਤਮਾ ਜੀ ਚੁੱਪਚਾਪ ਤੁਰੇ ਜਾ ਰਹੇ ਸਨ, ਕੁਝ ਨਹੀਂ ਬੋਲੇ ਤੇ ਕਹਿਣ ਲੱਗੇ, ਇਹ ਪਰਮਾਤਮਾ ਦੀ ਮਰਜ਼ੀ ਸੀ, ਕੋਈ ਗੱਲ ਨਹੀਂ, ਤੂੰ ਚੱਲ। ਕਈ ਚੀਜ਼ਾਂ ਦੱਸਣੀਆਂ ਜ਼ਰੂਰੀ ਨਹੀਂ ਹੁੰਦੀਆਂ, ਉਹਨਾਂ ਦਾ ਟਾਈਮ ਆਉਣ ਤੇ ਹੀ ਪਤਾ ਲੱਗਦਾ ਹੈ ਕਿ ਉਸ ਦਾ ਫਲ ਕੀ ਮਿਲੇਗਾ। ਚੇਲਾ ਬਹੁਤ ਪਰੇਸ਼ਾਨ ਸੀ ਤੇ ਹੈਰਾਨ ਸੀ, ਇਹ ਅਕਸਰ ਗੱਲ ਕੀ ਹੈ। ਖੈਰ, ਉਹ ਵੀ ਚੁੱਪਚਾਪ ਆਸ਼ਰਮ ਵੱਲ ਨੂੰ ਤੁਰ ਪਏ ਤੇ ਆਸ਼ਰਮ ਨੂੰ ਪਹੁੰਚ ਗਏ। ਇਸ ਗੱਲ ਨੂੰ ਕਈ ਅਰਸੇ ਬੀਤ ਗਏ ਤੇ ਮਹਾਤਮਾ ਵੀ ਬਿਰਧ ਹੋ ਚੁੱਕਾ ਸੀ ਤੇ ਇਹ ਚੇਲਾ ਕਾਫੀ ਵੱਡਾ ਹੋ ਗਿਆ ਤੇ ਵੀ ਗਿਆਨਵਾਨ ਬਣ ਗਿਆ ਸੀ। ਤੇ ਮਹਾਤਮਾ ਨੇ ਇਸ ਨੂੰ ਆਵਾਜ਼ ਮਾਰੀ, ਇਸ ਤਰ੍ਹਾਂ ਕਰ ਪੁੱਤਰ, ਜਿਸ ਤੋਂ ਆਪਾਂ ਗਾਂ ਖੋਲ੍ਹ ਕੇ ਲਿਆਏ ਸੀ ਨਾ, ਉਸ ਪਿੰਡ ਵੱਲ ਨੂੰ ਗੇੜਾ ਮਾਰ ਕੇ ਆ। ਤੇ ਆਪਣੇ ਗੁਰੂ ਦੀ ਇਹ ਗੱਲ ਸੁਣ ਕੇ ਚੇਲੇ ਨੇ ਜਵਾਬ ਦਿੱਤਾ, ਚਲੋ ਠੀਕ ਆ ਗੁਰੂ ਜੀ, ਮੈਂ ਜਾ ਕੇ ਆਉਣਾ। ਤੇ ਚੇਲਾ ਉਸ ਪਿੰਡ ਵੱਲ ਨੂੰ ਰਵਾਨਾ ਹੋ ਗਿਆ ਤੇ ਘੁੰਮਦੇ ਘੁਮਾਉਂਦੇ ਚੇਲਾ ਉਸ ਪਿੰਡ ਵਿੱਚ ਜਾ ਪਹੁੰਚਿਆ ਜਿੱਥੇ ਉਹ ਰਾਤ ਠਹਿਰੇ ਸਨ। ਚੇਲੇ ਨੇ ਸਾਰਾ ਪਿੰਡ ਛਾਣ ਮਾਰਿਆ, ਪਰ ਉਸ ਨੂੰ ਉਹ ਘਰ ਨਹੀਂ ਲੱਭਾ। ਫਿਰ ਉਸਨੇ ਦਿਮਾਗ ਤੇ ਥੋੜ੍ਹਾ ਜ਼ੋਰ ਪਾਇਆ, ਉਹ ਇੱਕ ਘਰ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ। ਉਸਨੇ ਸੋਚਿਆ, ਘਰ ਤਾਂ ਇੱਥੇ ਹੀ ਸੀ, ਪਰ ਇੱਦਾਂ ਦੀ ਕੋਈ ਗੱਲ ਨਹੀਂ ਲੱਗ ਰਹੀ, ਇਹ ਉਹ ਘਰ ਨਹੀਂ ਹੈ, ਇਹ ਤਾਂ ਬਹੁਤ ਸੋਹਣਾ ਵਧੀਆ ਮਹਿਲ ਵਰਗਾ ਘਰ ਬਣਿਆ ਹੋਇਆ ਹੈ ਤੇ ਜ਼ਮੀਨ ਵੀ ਨਜ਼ਦੀਕ ਖੁੱਲ੍ਹੀ ਡੁੱਲੀ ਹੈ ਤੇ ਪਸ਼ੂਆਂ ਦੀ ਵੀ ਬਹਾਰ ਹੈ, ਕਿੰਨੀਆਂ ਗਾਵਾਂ ਮੱਝਾਂ ਖੜ੍ਹੀਆਂ ਹੋਈਆਂ ਹਨ। ਇਹ ਉਹ ਘਰ ਨਹੀਂ ਹੈ, ਮੈਂ ਲੱਗਦਾ ਗਲਤੀ ਨਾਲ ਆ ਗਿਆ। ਫਿਰ ਵੀ ਉਹ ਇੰਨੀ ਦੂਰੋਂ ਆਇਆ ਸੀ, ਉਸਨੇ ਸੋਚਿਆ ਕਿ ਮੈਂ ਇਸ ਘਰ ਦਾ ਦਰਵਾਜ਼ਾ ਖੜਕਾ ਕੇ ਚਲੋ ਪੁੱਛ ਲੈਨਾ, ਸ਼ਾਇਦ ਕੁਝ ਪਤਾ ਲੱਗ ਜਾਵੇ। ਉਸਨੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਇੱਕ ਔਰਤ ਆਈ। ਚੇਲੇ ਨੇ ਉਸ ਨੂੰ ਸਲਾਮ ਦੁਆ ਕੀਤੀ ਤੇ ਕਿਹਾ ਕਿ ਤੁਸੀਂ ਮੈਨੂੰ ਨਹੀਂ ਪਛਾਣਿਆ, ਪਰ ਮੈਂ ਤੁਹਾਨੂੰ ਪਛਾਣ ਲਿਆ ਹੈ। ਉਹ ਔਰਤ ਥੋੜ੍ਹਾ ਬਿਰਧ ਹੋ ਚੁੱਕੀ ਸੀ, ਉਸਨੇ ਚੇਲੇ ਨੂੰ ਨਹੀਂ ਪਛਾਣਿਆ। ਚੇਲੇ ਨੇ ਸਾਰੀ ਗੱਲ ਦੱਸੀ ਕਿ ਅੱਜ ਤੋਂ ਕਾਫੀ ਟਾਈਮ ਪਹਿਲਾਂ ਮੈਂ ਤੇ ਮੇਰੇ ਗੁਰੂ ਜੀ ਇੱਥੇ ਰਾਤ ਰੁਕਣ ਆਏ ਸਨ। ਉਦਣ ਕਾਫੀ ਮੀਂਹ ਹਨੇਰੀ ਸੀ ਤੇ ਤੁਸੀਂ ਸਾਡੀ ਬਹੁਤ ਸੇਵਾ ਕੀਤੀ ਸੀ। ਮੈਂ ਉਹੀ ਚੇਲਾ ਹਾਂ, ਗੁਰੂ ਜੀ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਤਾਂ ਇਹ ਸੁਣ ਕੇ ਉਹ ਔਰਤ ਬਹੁਤ ਖੁਸ਼ ਹੋਈ ਤੇ ਉਸ ਚੇਲੇ ਨੂੰ ਅੰਦਰ ਆਉਣ ਲਈ ਕਿਹਾ ਤੇ ਉਸ ਦੀ ਆਓ ਭਗਤ ਕਰਨ ਲੱਗੀ।
ਚੇਲੇ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਔਰਤ ਬੋਲ ਪਈ ਤੇ ਕਹਿਣ ਲੱਗੀ, ਜਦੋਂ ਦੇ ਤੁਸੀਂ ਸਾਡੇ ਘਰੋਂ ਆਏ ਹੋ, ਅਸੀਂ ਤਾਂ ਤੁਹਾਨੂੰ ਲੱਭਦੇ ਰਹੇ, ਤੁਸੀਂ ਤਾਂ ਸਾਡੀ ਜ਼ਿੰਦਗੀ ਬਦਲ ਦਿੱਤੀ। ਚੇਲਾ ਬਹੁਤ ਹੈਰਾਨ ਹੋਇਆ। ਉਹ ਕਹਿਣ ਲੱਗਾ, ਉਹ ਕਿਸ ਤਰ੍ਹਾਂ? ਤਾਂ ਉਸ ਔਰਤ ਨੇ ਕਿਹਾ, ਉਹ ਗੁਰੂ ਜੀ ਜੋ ਤੁਹਾਡੇ ਨਾਲ ਆਏ ਸਨ, ਉਹ ਜਾਣੀ ਜਾਣ ਸਨ। ਤੁਸੀਂ ਉਸ ਦਿਨ ਰਾਤ ਨੂੰ ਬਿਨਾਂ ਦੱਸੇ ਹੀ ਨਿਕਲ ਗਏ ਤੇ ਸਾਡੀ ਗਾਂ ਵੀ ਨਹੀਂ ਸੀ। ਅਸੀਂ 2-4 ਦਿਨ ਉਸ ਗਾਂ ਦੀ ਭਾਲ ਕੀਤੀ, ਪਰ ਸਾਨੂੰ ਗਾਂ ਨਹੀਂ ਲੱਭੀ, ਕਿਉਂਕਿ ਸਾਰਾ ਘਰ ਦਾ ਗੁਜ਼ਾਰਾ ਉਸ ਗਾਂ ਦੇ ਸਿਰ ਤੇ ਸੀ। ਇਹ ਗੱਲਾਂ ਸੁਣ ਕੇ ਉਸ ਦਾ ਪਤੀ ਵੀ ਉੱਥੇ ਆ ਗਿਆ। ਉਹ ਵੀ ਹੱਸ ਕੇ ਕਹਿਣ ਲੱਗਾ, ਮੈਂ ਐਡਾ ਵੱਡਾ ਕਾਰੀਗਰ ਸੀ ਤੇ ਸਾਰੇ ਲੋਕ ਮੈਨੂੰ ਜਾਣਦੇ ਸੀ। ਜੇ ਮੈਂ ਉਸ ਗਾਂ ਦੇ ਸਿਰ ਤੇ ਹੀ ਬੈਠਾ ਰਹਿੰਦਾ ਤਾਂ ਮੈਂ ਤਰੱਕੀ ਨਹੀਂ ਕਰ ਪਾਉਂਦਾ। ਥੋੜ੍ਹਾ ਚਿਰ ਲੱਭਣ ਤੋਂ ਬਾਅਦ ਅਸੀਂ ਉਸ ਗਾਂ ਦਾ ਖਹਿੜਾ ਛੱਡ ਦਿੱਤਾ ਤੇ ਮੈਂ ਆਪਣੇ ਕੰਮ ਵੱਲ ਧਿਆਨ ਦਿੱਤਾ। ਉਹ ਜੋ ਜ਼ਮੀਨ ਖਾਲੀ ਪਈ ਸੀ, ਉਸ ਉੱਤੇ ਸਬਜ਼ੀਆਂ ਤੇ ਫਸਲਾਂ ਲਾਈਆਂ, ਮਿਹਨਤ ਕੀਤੀ ਤੇ ਇੱਥੋਂ ਤੱਕ ਪਹੁੰਚ ਗਏ। ਜੇਕਰ ਅੱਜ ਉਹ ਗਾਂ ਸਾਡੇ ਕੋਲ ਹੁੰਦੀ ਤਾਂ ਸ਼ਾਇਦ ਅਸੀਂ ਉੱਥੇ ਹੀ ਬੈਠੇ ਹੁੰਦੇ। ਇਹ ਗੱਲਾਂ ਸੁਣ ਕੇ ਚੇਲੇ ਨੇ ਕੋਈ ਜਵਾਬ ਨਹੀਂ ਦਿੱਤਾ। ਉਸਨੇ ਗਾਂ ਬਾਰੇ ਵੀ ਨਹੀਂ ਦੱਸਿਆ ਕਿ ਅਸੀਂ ਖੋਲ੍ਹ ਕੇ ਲੈ ਕੇ ਗਏ ਸੀ, ਪਰ ਉਸ ਨੂੰ ਸਾਰੀ ਗੱਲ ਸਮਝ ਆ ਚੁੱਕੀ ਸੀ ਕਿ ਗੁਰੂ ਜੀ ਨੇ ਇੱਦਾਂ ਕਿਉਂ ਕੀਤਾ, ਕਿਉਂਕਿ ਜ਼ਿੰਦਗੀ ਵਿੱਚ ਕਰਮ ਜ਼ਰੂਰੀ ਹਨ। ਇੱਕ ਚੀਜ਼ ਤੇ ਬੈਠੇ ਰਹਿਣਾ ਠੀਕ ਨਹੀਂ। ਜੇਕਰ ਤੁਹਾਡੇ ਕੋਲ ਕੋਈ ਹੁਨਰ ਹੈ ਤਾਂ ਮਿਹਨਤ ਕਰਨਾ ਜ਼ਰੂਰੀ ਹੈ। ਜ਼ਿੰਦਗੀ ਵਿੱਚ ਪਾਣੀ ਚੱਲਦੇ ਹੀ ਚੰਗੇ ਨੇ, ਜੇ ਖੜ੍ਹੇ ਹੋ ਜਾਣ ਤਾਂ ਉਹ ਮੁਸ਼ਕ ਮਾਰਨ ਲੱਗ ਪੈਂਦੇ ਨੇ। ਚੇਲੇ ਨੇ ਪ੍ਰਣਾਮ ਕੀਤਾ ਤੇ ਉੱਥੋਂ ਜਾਣ ਦੀ ਗੱਲ ਕਹੀ। ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਚੇਲੇ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਗੁਰੂ ਜੀ ਨੂੰ ਨਾਲ ਲੈ ਕੇ ਫਿਰ ਦੁਬਾਰਾ ਕਿਸੇ ਦਿਨ ਆਵਾਂਗਾ, ਤੁਹਾਡੀ ਬਹੁਤ ਮਿਹਰਬਾਨੀ। ਤੇ ਚੇਲਾ ਉੱਥੋਂ ਚਲਾ ਗਿਆ। ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਦੋਸਤੋ, ਇਹ ਕਹਾਣੀਆਂ ਕਾਲਪਨਿਕ ਹੁੰਦੀਆਂ ਹਨ, ਸਿਰਫ ਸਿੱਖਿਆ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਬਣਾਇਆ ਜਾਂਦਾ ਹੈ। ਸੋ ਧੰਨਵਾਦ ਜੀ।